ਵਾਲਿਆਂ ਅਤੇ ਪੁਲਿਸ ਵਿਚਾਲੇ ਚੱਲੀ ਗੋਲੀ ਗੱਲਬਾਤ ਦੌਰਾਨ ਐਸਐਸਪੀ ਬਟਾਲਾ ਡਾਕਟਰ ਮਹਿਤਾਬ ਸਿੰਘ ਨੇ ਕਿਹਾ, ਕਵਲਜੀਤ ਉਰਫ ਲਵਜੀਤ ਨੂੰ ਜਦੋਂ ਬਟਾਲਾ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਸ ਨੇ ਪੁਲਿਸ ਤੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਸਾਡੀ ਇਨਪੁਟ ਸੀ ਕਿ
ਇੱਕ ਸਟਰੋਂਗ ਮੈਸੇਜ ਵੀ ਇਸ ਗੱਲ ਨੂੰ ਦਿੱਤਾ ਕਿ ਬਖਸ਼ੇ ਨਹੀਂ ਜਾਓਗੇ। ਕਾਨੂੰਨ ਦੇ ਹੱਥ ਜਿਹੜੇ ਅਸੀਂ ਕਹਿੰਦੇ ਲੰਬੇ ਆ, ਉਹ ਵਾਕਈ ਲੰਬੇ ਨੇ। ਅਸੀਂ ਇਹ ਸਾਬਤ ਵੀ ਕੀਤਾ ਹੈਗਾ ਪਹਿਲਾਂ, ਹੁਣ ਵੀ ਕਰਾਂਗੇ। ਪੰਜਾਬ ਪੁਲਿਸ ਸਕਸ਼ਮ ਹੈ ਹਰ ਚੈਲੰਜ ਨੂੰ ਨਿਪਟਣ ਲਈ ਔਰ ਜਿਹੜੀ ਟੀਮ ਹੈ ਪੂਰੀ ਗੀਅਰਡ ਅਪ ਹੈ, ਮੋਟੀਵੇਟਡ ਹੈ। ਅਸੀਂ ਟੈਕਨੀਕਲੀ ਬੜੇ ਸਾਊਂਡ ਹੈ। ਅਸੀਂ ਇਹਨਾਂ ਨੂੰ ਬੜੀ ਗਲਤ ਫਹਿਮੀਆਂ 'ਚ ਹੀ ਬੈਠੇ ਨੇ ਕਿ ਅਸੀਂ ਇੱਥੇ ਲਾਅ ਐਂਡ ਆਰਡਰ ਨੂੰ ਖਰਾਬ ਕਰਾਂਗੇ। ਅਸੀਂ ਵਚਨਬੱਧ ਹੈ, ਬਿਲਕੁਲ ਨਹੀਂ ਹੋਣ ਦਿੰਦੇ। ਸੀਐਮ ਸਾਹਿਬ ਨੇ ਬਾਰ-ਬਾਰ, ਡੀਜੀਪੀ ਸਾਹਿਬ ਨੇ ਬਾਰ-ਬਾਰ, ਸਾਡੇ ਕੋਲ ਇੱਕੋ ਹੀ ਹਦਾਇਤ ਹੈ, zero tolerance policy against gangsterism, against N D P S and against corruption.
Sir, ਨਿਸ਼ਾਨ ਜੌੜੀਆਂ ਬਾਰੇ ਮੈਂ ਪੁੱਛਣਾ ਚਾਹਾਂਗਾ। ਨਿਸ਼ਾਨ ਜੌੜੀਆਂ ਦਾ ਨੈਟਵਰਕ, ਜੇ ਉਹਦੀ ਗਤੀਵਿਧੀਆਂ ਕਹੀਏ ਤੇ ਪਿਛਲੇ ਦਿਨਾਂ ਦੇ ਵਿੱਚ ਕਾਫੀ ਵਧੀਆਂ, ਉਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਸਰ?
ਨਿਸ਼ਾਨ ਜੋੜੀਆਂ, ਤੁਹਾਨੂੰ ਅਗਲੇ ਸਮੇਂ ਦੇ ਵਿੱਚ ਨਿਸ਼ਾਨ ਜੋੜੀਆਂ ਦਾ ਨਿਸ਼ਾਨ ਨਿਸ਼ਾਨ ਹੀ ਨਹੀਂ ਬਚੂਗਾ, ਇਹ ਮੈਂ ਤੁਹਾਨੂੰ ਕਹਿ ਕੇ ਚੱਲਿਆ। ਨਿਸ਼ਾਨ ਦਾ ਉਹਦਾ ਉਹਨੂੰ ਆਪਦਾ ਨਾਮ ਸ਼ਾਇਦ ਬਦਲਣਾ ਪਵੇ ਜਾਂ ਨਿਸ਼ਾਨ ਹੀ ਖਤਮ ਹੋਵੇ, ਨਿਸ਼ਾਨ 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 ਨਹੀਂ ਰਹੂਗਾ ਇਸ ਤੋਂ ਬਾਅਦ।
ਸਰ, ਨਿਸ਼ਾਨ ਜੋੜੀਆਂ।
ਸਰ, ਸੇਠ ਟੈਲੀਕਾਮ ਦੇ ਵਿੱਚ ਕਿੰਨੀ ਅ, ਰੰਗਦਾਰੀ ਮੰਗੀ ਗਈ ਸੀ?
ਦੋ ਕਰੋੜ ਰੁਪਏ।
ਸਰ
ਸਰ, ਜਿਹੜਾ ਗੁਰਦਾਸਪੁਰ 'ਚ ਕੱਲ ਲਾਸ਼ ਦੀ ਗੱਲ ਆ ਰਹੀ ਸਰ, ਹੋਇਆ ਆਇਡੈਂਟੀਫਾਈ ਜੀ ਕੱਲ ਗੁਰਦਾਸਪੁਰ, ਜਿਹੜਾ ਗੁਰਦਾਸਪੁਰ ਸਿਟੀ ਥਾਣੇ 'ਚ?
ਹਾਂਜੀ, ਉਹਦੇ ਵਿੱਚ we are looking into it. ਜਿਸ ਤਰ੍ਹਾਂ ਵੀ ਕੋਈ ਆਏਗੀ, ਜਦੋਂ ਕੰਕਰੀਟ ਕੋਈ ਐਵੀਡੈਂਸ ਆਏਗਾ, we will share it with you.
Sir, ਨਿਸ਼ਾਨ ਜੋੜੀਆਂ ਜਿਹਦੀ ਇਸ ਵੇਲੇ ਦਹਿਸ਼ਤ ਖਾਸ ਕਰਕੇ ਬਟਾਲਾ ਦੇ ਵਿੱਚ ਵਪਾਰੀ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਹੈ ਔਰ ਇੰਨੀ ਕਾਲਸ ਆ ਰਹੀਆਂ ਨੇ, ਇੰਨੇ ਥ੍ਰੈਟ ਆ ਰਹੇ, ਇੰਨੀਆਂ ਧਮਕੀਆਂ ਆ ਰਹੀਆਂ ਨੇ ਔਰ ਕੁਝ ਪਿਛਲੇ ਕੁਝ ਸਮੇਂ ਦੀ ਘਾਟ ਕਰਕੇ, ਸਾਹ ਬੈਠਣ ਨਾ ਕਰਕੇ ਕੁਝ ਲੋਕ ਨੇ ਜਿਹੜੇ ਸਾਡੇ ਤੱਕ ਵੀ ਆਪਣੇ ਮੁੱਦਾ ਲੈ ਕੇ ਆਏ ਨੇ। ਸੋ ਨਿਸ਼ਾਨ ਜੋੜੀਆਂ ਦਾ ਡਰ ਖੌਫ ਬਹੁਤ ਹੈ। ਸੋ ਇਹਨੂੰ ਤੁਸੀਂ ਤੇ ਕਹਿ ਰਹੇ ਨਿਸ਼ਾਨ ਖਤਮ ਹੋ ਜਾਏਗਾ, ਪਰ ਫਿਲਹਾਲ ਤੇ ਉਹਦਾ ਖੌਫ ਪੂਰਾ ਹੈ। ਵਪਾਰੀ ਡਰੇ ਹੋਏ ਨੇ, ਸਹਿਮੇ ਹੋਏ ਨੇ, ਕਾਲ ਤੇ ਕਾਲ ਹੈ ਔਰ ਉਹਨਾਂ ਨੂੰ ਸਿੱਧੀਆਂ ਥ੍ਰੈਟ ਨੇ ਕਿ ਇੱਕ ਅੱਧੇ ਦਿਨ ਦਾ ਹੀ ਸਮਾਂ ਜੇ ਤੁਹਾਡੇ ਕੋਲ, ਨਹੀਂ ਤਾਂ ਅਸੀਂ ਤੁਹਾਨੂੰ ਦੱਸ ਦਿਆਂ।
ਅਸੀਂ ਵੀ ਇੱਕੀ ਤਰੀਕ ਦੀ ਵਾਰਦਾਤ ਨੂੰ ਛੱਬੀ ਨੂੰ ਉਹਦਾ ਨਿਸ਼ਾਨ ਖਤਮ ਕੀਤਾ ਹੈਗਾ, ਉਹਨੂੰ ਵੀ ਸਜ਼ਾ ਦਿੱਤੀ ਹੈਗੀ ਹੈ। ਇਹਦੇ ਵਿੱਚ ਜਿਹੜੀਆਂ ਮੈਂ ਤੁਹਾਨੂੰ ਇਸ ਮਾਧਿਅਮ ਰਾਹੀਂ ਇੱਕ ਹੋਰ ਗੱਲ ਵੀ ਕਲੀਅਰ ਕਰਨਾ ਚਾਹੁੰਦਾ, ਜਿਹੜੀ ਕਿ ਤੁਸੀਂ ਐਂਪਲੀਫਾਈ ਕਰ ਸਕਦੇ ਹੋ। ਜੇ ਸੌ ਐਕਸਟੋਰਸ਼ਨ ਕਾਲਾਂ ਆਉਂਦੀਆਂ ਕਿਸੇ, ਮਤਲਬ ਮੰਨ ਲਓ ਆਪਾਂ ਇੱਕ ਇੱਕ ਸੈਂਪਲ ਸਰਵੇ ਕਰੀਏ, ਅਸੀਂ ਆਪਦੀ ਤਹਿਕੀਕਾਤ ਕਰਦੇ ਹਾਂ, ਉਹਦੇ ਵਿੱਚੋਂ ਨੱਬੇ ਤੋਂ ਪਚਾਨਵੇਂ ਪਰਸੈਂਟ ਫੇਕ ਨੇ। ਹਰ ਜਿਹੜਾ ਗਲਤ ਅਨਸਰ ਹੈਗਾ ਉਹ ਇਸ ਧੰਦੇ ਦੇ ਵਿੱਚ ਜੁੜ ਗਿਆ ਕਿ ਉਹਨੂੰ ਲੱਗਦਾ ਕਿ ਬੜਾ ਆਸਾਨ ਤਰੀਕਾ ਹੈ ਇਸ ਨੂੰ ਪੈਸੇ ਕਮਾਉਣ ਦਾ, ਮਿਹਨਤ ਤੋਂ ਅਸੀਂ ਭੱਜ ਰਹੇ ਹਾਂ। ਨਿਸ਼ਾਨ ਕਿਸੇ ਮਤਲਬ ਨਾਮੀ ਜਿਹੜੇ ਬਦਮਾਸ਼ ਨੇ, ਇਹਨਾਂ ਨੂੰ ਇਹਨਾਂ ਦਾ ਨਾਮ ਲੈ ਲੂ ਕੇ ਉਗਰਾਹੀਆਂ ਕਰ ਰਹੇ ਨੇ। ਅਸੀਂ ਪਰ ਇਸ ਗੱਲ ਤੋਂ ਮੈਂ ਮੁਨਕਰ ਨਹੀਂ ਹੈ ਕਿ ਉਹ ਨਹੀਂ, ਉਹ ਜਿਹੜੇ ਖੁਦ ਜਿਹੜੇ ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ ਕਿ ਉਹਨਾਂ ਦੇ ਗੁਰਗੇ ਕੰਮ ਨਹੀਂ ਕਰਦੇ। ਜੇ ਉਹਨਾਂ ਦੇ ਗੁਰਗੇ ਕੰਮ ਕਰ ਰਹੇ ਤੇ ਉਹਨਾਂ ਨੂੰ ਅੰਜਾਮ ਵੀ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਹੀ ਜਵਾਬ ਦੇਵਾਂਗੇ ਉਹਨਾਂ ਦਾ।
Thank you.
ਹਲੇ ਤਾਂ ਹਲੇ ਤਾਂ ਇਸ ਨੂੰ ਕਾਬੂ ਹੀ ਕੀਤਾ ਗਿਆ। ਇਸ ਤੋਂ ਫਿਰ ਗਹਿਨ ਪੁੱਛਗਿੱਛ ਹੋਏਗੀ, ਜਿਸ ਤਰ੍ਹਾਂ ਵੀ ਕੋਈ ਬਾਕੀ ਜਿਹੜੀਆਂ ਗੱਲਾਂ ਸਾਹਮਣੇ ਆਉਣਗੀਆਂ, ਇਹਨਾਂ ਟਰਾਂਸਪੇਰੈਂਟ ਵੇ ਅਪਡੇਟ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਦਿੱਤੀਆਂ ਜਾਣਗੀਆਂ।
ਸਰ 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 ਇਹਨਾਂ ਦੇ ਜਿਹੜੇ ਹੈਂਡਲਰ ਹੁੰਦੇ ਨੇ, ਉਹ ਤਕਰੀਬਨ ਇਹ ਪਤਾ ਚੱਲਦਾ ਕਿ ਵਿਦੇਸ਼ 'ਚ ਬੈਠੇ ਹੋਏ ਨੇ, ਪਰ ਜਦੋਂ ਇਹਨਾਂ ਕੋਈ ਵਾਰਦਾਤ ਇੱਥੇ ਕਰਾਉਂਦੇ ਨੇ ਤੇ ਇਹ ਛੋਟੀ ਛੋਟੀ ਉਮਰ ਦੇ ਸਾਰੇ ਨੌਜਵਾਨ ਨੇ, ਕਿਹੜੇ ਲਾਲਚ ਵਸ ਆ ਕੇ ਇਹ ਉਹਨਾਂ ਦੇ ਕਹਿਣ ਤੇ ਇੱਥੇ ਵਾਰਦਾਤ ਕਰ ਦਿੰਦੇ ਨੇ?
ਕੀ ਕੀ ਫੜਿਆ ਗਿਆ ਜੀ ਕੋ
ਥੋੜਾ ਬੜਾ ਵਾਜਬ ਜਿਹਾ ਕੁਐਸਚਨ ਹੈ ਜਿਹੜਾ ਜਿਹੜਾ ਕਿ ਮੰਦਭਾਗਾ ਵੀ ਹੈਗਾ, ਜਿਸ ਵਿੱਚ ਸਾਰੇ ਜਿਹੜੇ ਨੌਜਵਾਨ ਹੈ ਉਹ ਇਸ ਦਲਦਲ ਦੇ ਵਿੱਚ ਤੇ ਵਿੱਚ ਫਸਦੇ ਜਾ ਰਹੇ ਨੇ। ਪ੍ਰਲੋਭਨ ਇਹਨਾਂ ਨੂੰ ਦਿੰਦੇ ਆ ਕਿ ਅਸੀਂ ਤੁਹਾਨੂੰ ਬਾਹਰ ਕੱਢ ਲਾਂਗੇ, ਵਿਦੇਸ਼ ਵਿੱਚ ਕੱਢ ਲਾਂਗੇ ਅਸੀਂ ਤੁਹਾਨੂੰ। ਇਹਦੇ ਵਿੱਚ ਇੱਕ ਇੱਕ ਬੜੀ ਜਿਹੜੀ ਟ੍ਰੈਂਡ ਜਿਹੜਾ ਸਾਡੇ ਸਾਹਮਣੇ ਆਇਆ ਹੈਗਾ, ਇਹ ਕੀ ਕਰਦੇ ਹੈਗੇ ਆ, ਜਿਹੜੀ ਬੜੀ ਮੰਦਭਾਗੀ ਜਿਹੜੀ ਗੱਲ ਹੈਗੀ ਹੈ। ਦੇਖੋ, ਆਪਣੇ ਪੰਜਾਬ ਦੇ ਵਿੱਚ ਜਦੋਂ ਪੁਰਾਣਾ ਸਮਾਂ ਸੀਗਾ ਤੇ ਸਾਰਿਆਂ ਦੇ ਮੂੰਹ 'ਚ ਬਾਣੀ ਸੀ, ਕੋਈ ਮੰਦਰ ਜਾਂਦਾ ਸੀ, ਕੋਈ ਗੁਰਦੁਆਰੇ ਜਾਂਦਾ ਸੀ, ਸਾਰੇ ਕਿਰਤ ਕਰਦੇ ਸੀ ਅਤੇ ਜਿਵੇਂ ਬਾਬਾ ਨਾਨਕ ਦਾ ਸੰਦੇਸ਼ ਸੀਗਾ। ਹੁਣ ਤਾਂ ਮੂੰਹ ਦੇ ਵਿੱਚ ਹੈਰੋਇਨ ਪਾਤੀ ਹੈ, ਹੱਥ 'ਚ ਤੁਹਾਡੇ ਪਿਸਤੌਲਾਂ ਫੜਾਤੀਆਂ ਵੀ ਤੁਸੀਂ ਇਹ ਕੰਮ ਕਰੋ। ਆਪ ਬੜੇ ਆਰਾਮ ਨਾਲ ਵਧੀਆ ਵਿਦੇਸ਼ ਦੇ ਵਿੱਚ ਜ਼ਿੰਦਗੀ ਬਿਤਾ ਰਹੇ ਨੇ। ਇਹਨਾਂ ਤੋਂ ਐਕਸਟੋਰਸ਼ਨ ਦਾ ਪੈਸਾ ਕੁਛ ਕਈਆਂ ਤੋਂ ਮਿਲ ਜਾਂਦਾ ਹੈ, ਕਈਆਂ ਤੋਂ ਨਹੀਂ ਮਿਲਦਾ। ਹੁਣ ਇਹਨਾਂ ਨੂੰ ਕੀ ਮਿਲਦਾ? ਜਦੋਂ ਅਸੀਂ ਇਨਵੈਸਟੀਗੇਸ਼ਨ ਜਾਂ ਇੰਟਰੋਗੇਸ਼ਨ ਕਰਦੇ ਹਾਂ, ਇਹਨਾਂ ਨੂੰ ਬਹੁਤ ਹੀ ਘੱਟ ਰਕਮ ਦੇ ਵਿੱਚ ਇਹਨਾਂ ਤੋਂ ਕਰਾ ਲਿੱਤਾ ਜਾਂਦਾ, ਇਹਨਾਂ ਦੀ ਮਜਬੂਰੀ ਦਾ ਕਹਿ ਲਓ ਫਾਇਦਾ ਉਠਾ ਲਿਆ, ਇਹਨਾਂ ਨੂੰ ਨਸ਼ੇ ਦੇ ਉੱਤੇ ਲਾ ਲਿਆ, ਇਹਨਾਂ ਨੂੰ ਲਾਲਚ ਦਿੱਤਾ ਵੀ ਅਸੀਂ ਤੁਹਾਨੂੰ ਬਾਹਰ ਕੱਢ ਲਾਂਗੇ। ਅਤੇ ਉਸ ਚੱਕਰ ਦੇ ਵਿੱਚ ਜਿਹੜੀ ਇਹ ਹੈ ਜਿਹੜੀ ਨੌਜਵਾਨੀ ਹੈਗੀ ਆ ਜਾਂ ਬੰਦੇ ਫਸ ਰਹੇ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਅਪੀਲ ਕਰਾਂਗਾ ਕਿ ਇਹਨਾਂ ਦੇ ਝਾਂਸੇ 'ਚ ਨਾ ਆਓ। ਇਹ ਯੂਜ਼ ਐਂਡ ਥਰੋ ਪਾਲਿਸੀ ਹੈਗੀ ਹੈ, ਇਹਨਾਂ ਨੇ ਤੁਹਾਨੂੰ ਕੋਈ ਤੁਹਾਡੀ ਪੈਰਵੀ ਨਹੀਂ ਕਰਨੀ। ਇਹਨਾਂ ਨੇ ਤੁਹਾਨੂੰ ਐਵੇਂ ਆਪਦਾ ਆਪਦਾ ਵਰਸਵਤ ਕਾਇਮ ਕਰਨ ਲਈ ਵੀ ਸਾਡੀਆਂ ਫਰੌਤੀਆਂ ਦੀ ਜਿਹੜੀ ਹੈਗੀ ਸਾਡਾ ਦਬਦਬਾ ਵਾਝੇ। ਇਹਨਾਂ ਨੂੰ ਗੈਂਗਸਟਰ ਕਹਿਣਾ, ਇਹਨਾਂ ਨੂੰ ਗਲੋਰੀਫਾਈ ਕਰਨਾ ਵੀ ਕੋਈ ਬਹੁਤ ਚੰਗੀ ਗੱਲ ਨਹੀਂ ਹੈ। ਇਹ ਤਾਂ ਐਵੇਂ ਬਦਮਾਸ਼ ਨੇ ਜਿਹੜੇ, ਮਤਲਬ ਜਿਵੇਂ ਜੇ ਕੋਈ ਇਹਨਾਂ ਲਈ ਟਰਮ ਐਵੇਂ ਗੁੰਡੇ ਬਦਮਾਸ਼ ਨੇ ਗਲੀਆਂ ਵਾਲੇ। ਹੁਣ ਮਤਲਬ ਥੋੜ੍ਹਾ ਜਿਹਾ ਉੱਠ ਕੇ ਬਾਹਰ ਜਾ ਕੇ ਆਪਦੇ ਆਪ ਨੂੰ ਉਹ ਜਿਵੇਂ ਕਹਿੰਦੇ ਆ ਫੇਸਬੁੱਕ ਉੱਤੇ ਟਾਈ ਪੇਪਰ ਟਾਈਗਰ ਬਣੇ ਹੋਏ ਆ ਜੀ, ਅਸੀਂ ਉੱਥੋਂ ਧਮਕੀ ਦਿੱਤੀ। ਉਹ ਬਾਹਰ ਬੈਠੇ ਆ ਆਪਣੇ ਵਿਚਾਰੇ ਨੌਜਵਾਨਾਂ ਦਾ ਮਿਸਯੂਜ਼ ਕਰਕੇ ਅਤੇ ਉਹਨਾਂ ਤੋਂ ਗਲਤ ਕੰਮ ਕਰਵਾ ਕੇ ਉਹਨਾਂ ਨੂੰ ਸਮਾਂ ਦੀ ਦਲਦਲ 'ਚ ਸਿੱਟ ਰਹੇ ਨੇ। ਆਪ ਤਾਂ ਉਸ ਤੋਂ ਨਿਕਲ ਗਏ, ਇਹਨਾਂ ਨੂੰ ਵਿੱਚ ਹੋਰ ਫਸਾ ਰਹੇ ਨੇ।
Sir, ਨਿਸ਼ਾਨ ਜੌੜੀਆਂ ਦਾ ਜੇ
ਜਿਹੜਾ ਇਹਨਾਂ ਕੋਲ ਅਸਲਾ ਬਰਾਮਦ ਹੋਇਆ ਜੀ, ਉਹਦੇ ਬਾਰੇ ਕੋਈ ਪਤਾ ਲੱਗ ਸਕਿਆ ਸਰ? ਜਿਹੜਾ ਕੋਈ ਅਸਲਾ ਇਹਦੇ ਕੋਲ ਬਰਾਮਦ ਹੋਇਆ ਜੀ, ਉਹਦੇ ਬਾਰੇ ਕੋਈ ਪਤਾ ਲੱਗ ਸਕਿਆ ਕਿੱਥੋਂ ਲਿਆ ਗਿਆ?
ਹਾਂਜੀ ਹਾਂਜੀ ਹਾਂ, ਉਹ ਹਲੇ ਫਿਲਹਾਲ ਤਾਂ ਗਲੋਕ ਨਾਈਨ ਐਮ ਐਮ ਦਾ ਪਿਸਟਲ ਤੋਂ ਰਿਕਵਰ ਹੋਇਆ ਹੈਗਾ।
ਸਰ ਜਿਹੜਾ
ਸਰ, ਬਟਾਲਾ ਪੁਲਿਸ ਬੜਾ ਵਧੀਆ ਕੰਮ ਕਰ ਰਹੀ ਹੈ, no doubt sir. Sir, bad elements ਆਪਣੇ ਕੱਬਾ ਦੇ ਵਿੱਚ ਲਾ ਕੇ ਹਥਿਆਰ ਲਗਾਤਾਰ ਸੜਕਾਂ ਤੇ ਚੱਲਦੇ ਨੇ। ਟ੍ਰੈਫਿਕ ਪੁਲਿਸ ਜਿਹੜੇ ਦੂਸਰੇ ਆਮ ਲੋਕ ਨੇ ਉਹਨਾਂ ਦੇ ਚਲਾਨ ਵੀ ਕਰਦੀ, ਬਹੁਤ ਵਧੀਆ। ਸਰ, ਲਗਾਤਾਰ ਇਦਾਂ ਜਦੋਂ ਚੱਲਣਾ ਉੱਥੇ ਸਰ ਕਿਤੇ ਨਾ ਕਿਤੇ ਨਾਕਾਬੰਦੀ ਦੀ ਸਰ ਕਮੀ ਹੋ ਜਾਂਦੀ ਹੈ ਕਿ ਉਦੋਂ ਹੱਥ ਨਹੀਂ ਆਉਂਦੇ, ਕਿਉਂਕਿ।
ਹਥਿਆਰ ਉਹਨਾਂ ਦੇ ਦਮ ਤੇ ਹੁੰਦੇ ਨੇ।
ਨਹੀਂ, ਜਿਹੜੀ ਤੁਸੀਂ ਗੱਲ ਕੀਤੀ ਹੈਗੀ ਹੈ, ਇਹਦਾ ਐਸਐਸਪੀ ਸਾਹਿਬ ਤੇ ਸਾਰੀ ਟੀਮ ਇੱਥੇ ਬੈਠੀ ਹੈ, we'll take a note of this. ਅਸੀਂ ਕਰਦੇ ਰਹਿੰਦੇ ਹਾਂ। ਮੈਂ ਇੱਥੇ ਨਾ ਤੁਹਾਨੂੰ ਬੜਾ ਸਪਸ਼ਟ ਤੌਰ ਤੇ ਇਹ ਕਹਿਣਾ ਹੈਗਾ ਕਿ ਮਾਨਯੋਗ ਜਿਹੜੇ ਸੀਐਮ ਸਾਹਿਬ ਹੈਗੇ ਨੇ ਪੰਜਾਬ ਤੇ ਡੀਜੀਪੀ ਸਾਹਿਬ ਪੰਜਾਬ ਹੈਗੇ ਆ, ਉਹਨਾਂ ਦੀ ਬਿਲਕੁਲ ਸਪਸ਼ਟ ਸਾਨੂੰ ਹਦਾਇਤ ਹੈਗੀ ਆ, ਜ਼ੀਰੋ ਟੋਲਰੈਂਸ ਅਗੇਂਸਟ ਗੈਂਗਸਟਰਿਜ਼ਮ ਔਰ ਐਨਡੀਪੀਐਸ, ਜਿਹੜੀ ਇਹ ਨਸ਼ੇ ਦੀ ਜਿਹੜੀ ਹੈਗੀ ਹੈ, ਜ਼ੀਰੋ ਟੋਲਰੈਂਸ ਐਂਡ ਕਰਪਸ਼ਨ। ਤਿੰਨ ਨੁਕਾਤੀ ਪ੍ਰੋਗਰਾਮ ਤੇ ਤਾਂ ਅਸੀਂ ਚੱਲਦੇ ਹੈਗੇ ਆ। ਸੋ ਮੈਂ ਜਿਸ ਤਰ੍ਹਾਂ ਪਹਿਲਾਂ ਜਦੋਂ ਆਪਾਂ ਇਨਫਾਰਮਲ ਗੱਲ ਕਰ ਰਹੇ ਸੀਗੇ ਕਿ ਤੁਸੀਂ ਸਾਡੇ ਅੱਖਾਂ ਤੇ ਕੰਨ ਹੋ, ਤੁਸੀਂ ਜਿਹੜੀ ਇਹ ਦਿੱਤਾ ਜਿਹੜਾ ਤੁਹਾਡਾ ਸਜੈਸ਼ਨ ਹੈ, ਸਾਰੀ ਟੀਮ ਬੈਠੀ ਹੈ, ਅਸੀਂ ਆਪਦੇ ਆਪ ਨੂੰ ਵੀ ਇਵੋਲਵ ਕਰਾਂਗੇ, ਜੇ ਕੋਈ ਕਮੀ ਪੇਸ਼ੀ ਹੈ ਅਸੀਂ ਉਹਨੂੰ ਦੂਰ ਕਰਾਂਗੇ। ਪਰ ਇੱਥੇ ਸਾਨੂੰ ਮਤਲਬ ਸੀਐਮ ਸਾਹਿਬ ਵੱਲੋਂ ਸਖਤ ਹਦਾਇਤ ਹੈ ਕਿ ਐਟਲੀਸਟ ਮਤਲਬ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਗੈਂਗਸਟਰਿਜ਼ਮ ਨੂੰ ਜੜ੍ਹੋਂ ਪੱਟਣਾ ਹੈ। ਇਸ ਪਲੇਟਫਾਰਮ ਮਾਧਿਅਮ ਰਾਹੀਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬੀਇੰਗ ਡੀਆਈਜੀ ਬਾਰਡਰ ਰੇਂਜ, ਮੈਂ ਬੜਾ ਫੋਰਚੂਨੇਟ ਹਾਂ, ਬਲੈਸਡ ਹਾਂ ਕਿ ਮੇਰੇ ਕੋਲ ਬਹੁਤ ਅੱਛੇ ਅਫਸਰਾਂ ਦੀ ਟੀਮ ਹੈਗੀ ਹੈ, ਜਿਹੜੇ ਜਿਹੜੇ ਮਤਲਬ ਜੀ ਜਾਨ ਦਿਨ ਰਾਤ ਇਸੇ ਕੰਮ ਨੂੰ ਜੁਟੇ ਹੋਏ ਹੈ ਕਿ ਲੋਕੀ ਆਰਾਮ ਨਾਲ ਆਪਣੀ ਨੀਂਦ ਸੋ ਸਕਣ। ਜਿਹੜੇ ਬੰਦੇ ਮਿਹਨਤ ਕਰਦੇ ਆ, ਉਹਨਾਂ ਤੋਂ ਇਹ ਬਾਹਰ ਬੈਠੇ ਜਿਹੜੇ ਬਦਮਾਸ਼ ਗੁੰਡੇ ਨੇ, ਆਪਣੇ ਗੁਰਗੇ ਭੇਜ ਕੇ ਉਹਨਾਂ ਨੂੰ ਫਾਇਰਿੰਗ ਕਰਕੇ ਜਾਂ ਨੁਕਸਾਨ ਕਰਕੇ ਇਹਨਾਂ ਤੋਂ ਵਸੂਲੀਆਂ ਨਾ ਕਰਨ। ਅਸੀਂ ਬੜੇ ਆਉਂਦੇ ਸਮੇਂ ਦੇ ਵਿੱਚ, ਅਸੀਂ ਪਿਛਲੇ ਇੱਕ ਮਹੀਨੇ ਦੇ ਅੰਦਰ ਅੰਦਰ ਜੇ ਸਾਡਾ ਸਕਸੈਸ ਰੇਟ, ਅਸੀਂ ਆਪਦੇ ਆਪ ਨੂੰ ਅਸੀਂ ਆਪਦਾ ਮੁੱਲਾਂਕਣ ਕਰੀਏ ਤਾਂ ਅਸੀਂ ਕਾਫੀ ਕੇਸਿਸ ਨੂੰ ਕਰੈਕ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਜਿਹੜੇ ਤੁਹਾਡੇ ਬਟਾਲੇ ਦੇ ਜਿਹੜੇ ਚੀਮਾ ਮਰਡਰ ਕੇਸ ਸੀਗਾ, ਉਹਦੇ ਵਿੱਚ ਵੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਉਹਦੇ 'ਚ ਪ੍ਰੋਗਰੈਸ ਹੋਈ ਹੈ। ਉਹਦੇ ਵਿੱਚ ਇਹਨਾਂ ਨੇ ਸਾਰੀ ਟੀਮ ਨੇ ਜਿਹੜੀ ਬੈਠੀ ਹੈ, ਉਹ 'ਚ ਬੜੀ ਮਿਹਨਤ ਕੀਤੀ ਹੈ। ਉਹ ਵੀ ਜਿਹੜੇ ਜਿਹੜੇ ਬਾਕੀ ਜਿਹੜੇ ਉਹਨਾਂ ਦੇ ਵਿੱਚ ਜਿਹੜੇ ਵੀ ਉਹਦੇ 'ਚ ਪਾਰਟੀਸਪੈਂਟਸ ਹੈਗੇ ਆ, we will come very heavily on that. ਮੈਂ ਇਸ ਪਲੇਟਫਾਰਮ ਕਹਿੰਦਾ, ਅਸੀਂ ਕਿਸੇ ਨੂੰ ਨਹੀਂ ਬਖਸ਼ਣਾ, ਜਿਸ ਦੀ ਵੀ ਜਿੰਨੀ ਵੀ ਸ਼ਮੂਲੀਅਤ ਹੋਈ, ਕਾਨੂੰਨ ਮੁਤਾਬਕ ਉਸ ਨੂੰ ਅਸੀਂ ਉਨੀ ਸਜ਼ਾ ਦਿਵਾਵਾਂਗੇ ਜ਼ਰੂਰ। ਜੇ ਕੋਈ ਹਾਈਡ ਆਊਟ ਹੈ, ਜੇ ਕੋਈ ਲੌਜਿਸਟਿਕਸ ਦਿੰਦਾ, ਕੋਈ ਮੋਟਰਸਾਈਕਲ ਪ੍ਰੋਵਾਈਡ ਕਰਦਾ, ਕੋਈ ਉਹਦੇ ਵੈਪਨ ਨੂੰ ਇੱਥੋਂ ਚੱਕ ਕੇ ਦੂਜੀ ਥਾਂ ਤੇ ਲੈ ਕੇ ਜਾਂਦਾ, ਕੋਈ ਪੈਸੇ ਭੇਜਦਾ, ਕੋਈ ਆਪਣਾ ਉਹਨਾਂ ਨੂੰ ਆਪਣਾ ਅਕਾਊਂਟ ਦੇ ਵਿੱਚ ਪੈਸੇ ਮੰਗਾ ਕੇ ਉਹਨਾਂ ਨੂੰ ਪੈਸੇ ਦਾ ਆਦਾਨ ਪ੍ਰਦਾਨ ਕਰਵਾਉਂਦਾ ਹੈ, ਉਹਨਾਂ ਨੂੰ ਜਿਸ ਤਰ੍ਹਾਂ ਦੀ ਕੋਈ ਜਿਸ ਤਰ੍ਹਾਂ ਜਿਸ ਤਰ੍ਹਾਂ ਉਸ ਕੇਸ ਦੇ ਵਿੱਚ ਅਸੀਂ ਬੜੀ ਗਹਿਨ ਜਾਂਚ ਕਰਦੇ ਹਾਂ। ਅਸੀਂ ਇਹ ਨਹੀਂ ਕਿ ਜੀ ਚਲੋ ਦੋ ਬੰਦੇ ਹੋ ਗਏ, ਅਸੀਂ ਉਹਦਾ ਅਗਲਾ ਪਿਛਲਾ ਹੋਰ ਇਹਨਾਂ ਦੇ ਮਨਸੂਬੇ ਕੀ ਸੀ। ਦੇਖੋ, ਇੱਕ ਜਦੋਂ ਤੁਸੀਂ ਮੋਡਿਊਲ ਨੂੰ ਬਸਟ ਕਰਦੇ ਹੋ ਨਾ, ਤੁਸੀਂ ਇਹ ਮੰਨ ਕੇ ਚੱਲੋ ਕਿ ਅਸੀਂ ਹੋਰ ਵੀ ਕ੍ਰਾਈਮ ਨੂੰ ਰੋਕ ਰਹੇ ਹਾਂ ਇਹਦੇ ਨਾਲ ਵੀ ਜਿਹੜਾ ਜਿਹੜਾ ਕ੍ਰਾਈਮ ਹੋਇਆ ਉਹਨੂੰ ਤਾਂ ਅਸੀਂ।